ਸ੍ਰੀ ਵਹਿਗੁਰੂ ਸਹਬ ਜੀ ਤਨ ਸਰੀ ਮਹੱਲਾ ਪਹਿਲਾ ਜਿਉ ਤਪਤ ਹੈ ਬਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਲੋਏ ਦਿਓ ਤਪ ਤ ਹੈ ਬਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੈਤਨ ਬਾਣੀ ਵਿਸਰਜ ਜਾਏ ਜੋ ਪੱਕ ਰੋਗੀ ਬਿਨ ਲਾਏ ਹਣ ਹੋਏ ਵੇਣ ਬੋਲੇ ਜਾਣ ਸਭ ਸੋਏ ਰਹਾ ਜਿਨ ਕਨ ਕੀਤੇ ਅੱਖੀ ਨਾਕ ਜਿਨ ਜਹਿਵਾ ਦਿੱਤੀ ਬੋਲੇ ਤਤ ਜਿਨ ਮਨ ਰੱਖਿਆ ਅਗਨੀ ਪਾਏ ਵਜੇ ਪਵਣ ਆਖੇ ਸਭ ਜਾਏ ਜਿਤੋ ਮੋਹ ਪਰਿਤ ਸੁਆਦ ਸਭ ਕਾਲ ਖਦਾ ਗਾਦਾਬ ਜਿਤ ਲਗ ਤਰਨਾ ਹੋਰ ਨਹੀਂ ਥਾ ਜੇ ਕੋ ਦੂਬੈ ਫਿਰ ਹੋਵੈ ਸਾਰ ਨਾਨਕ ਸਚ ਸਰਬ ਦਾ ਤਾਰ ਕਰਮ ਮਿਲੈ ਆਖਣ ਤੇਰਾ ਨਾਮ ਜਿਤ ਲਗ ਤਰਨਾ ਹੋਰ ਨਹੀਂ ਥਾ ਜੇ ਕੋ ਦੂਬੈ ਫਿਰ ਹੋਵੈ ਸਾਰ ਸਚੋ ਸਰਬਦਾ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ